ਅੱਜ 27 ਜਨਵਰੀ ਸ਼ਾਮ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਕੇਜਰੀਵਾਲ ਨੇ ਫਿਰ ਕਈ ਵੱਡੀਆਂ ਗਰੰਟੀਆਂ ਦਿੱਤੀਆਂ ਨੇ ਤੇ ਦੂਜੀ ਖਬਰ ਹੈ ਕਿ ਰਾਜਾ ਵੜਿੰਗ ਨੇ ਫਿਰ ਕੁਝ ਵੱਡੇ ਸਵਾਲ ਚੁੱਕੇ ਨੇ, ਜਿਹੜੇ ਜਵਾਬ ਮੰਗੇ ਜਾ ਰਹੇ ਨੇ। ਤੀਜੀ ਖਬਰ ਹੈ ਕਿ ਅਮਰੀਕਾ ਦੇ ਵਿੱਚ 1 ਲੱਖ ਭਾਰਤੀਆਂ ਦੀਆਂ ਨੌਕਰੀਆਂ ਜਾ ਰਹੀਆਂ ਨੇ। ਕਿਵੇਂ ਸਭ ਕੁਝ ਹੋ ਰਿਹਾ, ਅੱਗੇ ਤੁਹਾਨੂੰ ਦੱਸਦੇ ਹਾਂ। ਚੌਥੀ ਖਬਰ ਹੈ, ਤਿੰਨ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਮੋਹਾਲੀ ਅਦਾਲਤ ਵੱਲੋਂ। ਕੇਸ ਵੱਡਾ ਹੈ, ਕਿਹੜਾ ਕੇਸ ਹੈ ਅੱਗੇ ਦੱਸਦੇ ਹਾਂ। ਅਗਲੀ ਪੰਜਵੀਂ ਵੱਡੀ ਖਬਰ ਹੈ ਕਿ ਗਿਆਨੀ ਹਰਪ੍ਰੀਤ ਦੇ ਖਿਲਾਫ ਸਾਜ਼ਿਸ਼ ਕਰਨ ਦੀ ਗੱਲ ਆ ਰਹੀ ਹੈ ਔਰ ਇਹਦੇ ਉੱਪਰ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਨੇ ਵੀ ਆਪਣਾ ਬਿਆਨ ਦੇ ਦਿੱਤਾ ਹੈ। ਹੁਣ ਤੁਹਾਨੂੰ ਵਿਸਥਾਰ ਦੇ ਵਿੱਚ ਪੂਰੀ ਗੱਲ ਦੱਸਦੇ ਹਾਂ। ਪਹਿਲੀ ਖਬਰ ਹੈ, ਕੇਜਰੀਵਾਲ ਨੇ ਫਿਰ ਗਰੰਟੀਆਂ ਦਿੱਤੀਆਂ ਨੇ। ਪਹਿਲੀ ਗਰੰਟੀ ਦਿੱਤੀ ਹੈ ਕਿ ਮਹਿਲਾ ਸਨਮਾਨ ਯੋਜਨਾ ਦੇ ਤਹਿਤ ਹਰ ਇੱਕ ਔਰਤ ਨੂੰ 2100 ਰੁਪਈਆ ਮਹੀਨਾ ਦਿੱਤਾ ਜਾਇਆ ਕਰੇਗਾ। ਦੂਜੀ ਗਰੰਟੀ ਫਿਰ ਕੇਜਰੀਵਾਲ ਨੇ ਕਹਿਤਾ ਕਿ ਹਰ ਗ੍ਰੰਥੀ ਤੇ ਪੁਜਾਰੀ ਨੂੰ 18,000 ਮਹੀਨਾ ਅਸੀਂ ਦੇਵਾਂ ਕਰਾਂਗੇ। ਅਗਲੀ ਗਰੰਟੀ ਦੇ ਦਿੱਤੀ ਕਿ ਅਸੀਂ ਬਜ਼ੁਰਗਾਂ ਦਾ ਪੂਰਾ ਜਿਹੜਾ ਸਫ਼ਰ ਹੈ ਤੇ ਇਲਾਜ ਹੈ, ਉਹ ਦਿੱਲੀ ਦੇ ਵਿੱਚ ਮੁਫਤ ਕਰਾਂਗੇ। ਅਗਲੀ ਗਰੰਟੀ ਦੇਤੀ ਕਿ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤੇ। ਔਰ ਇਸ ਤਰ੍ਹਾਂ ਕੇਜਰੀਵਾਲ ਨੇ ਕਾਫੀ ਵੱਡੀਆਂ ਗਰੰਟੀਆਂ ਜਿਹੜੀਆਂ ਨੇ ਉਹ ਦਿੱਤੀਆਂ ਨੇ ਔਰ ਕੇਜਰੀਵਾਲ ਦੀਆਂ ਇਹਨਾਂ ਗਰੰਟੀਆਂ ਦੇ ਉੱਪਰ ਕਾਫੀ ਵੱਡੇ ਸਵਾਲ ਵੀ ਪੈਦਾ ਹੋ ਗਏ ਨੇ। ਵਿਦਿਆਰਥੀਆਂ ਨੂੰ ਮੁਫਤ ਬੱਸ ਸਹੂਲਤ ਵੀ ਕੇਜਰੀਵਾਲ ਨੇ ਅੱਜ ਗਰੰਟੀ ਦਿੱਤੀ ਹੈ ਔਰ ਰਾਸ਼ਨ ਕਾਰਡਾਂ ਦੀ ਗਰੰਟੀ ਦਿੱਤੀ ਹੈ। ਕਿਰਾਏਦਾਰਾਂ ਲਈ ਵੀ ਬਿਜਲੀ ਮੁਫਤ ਕਰਨ ਦੀ ਗਰੰਟੀ ਵੀ ਕੇਜਰੀਵਾਲ ਨੇ ਦਿੱਤੀ ਹੈ। ਆਟੋ, ਟੈਕਸੀ ਤੇ ਈ ਰਿਕਸ਼ਾ ਚਾਲਕ ਨੇ ਜਿਹੜੇ, ਉਹਨਾਂ ਦੀਆਂ ਧੀਆਂ ਦੇ ਵਿਆਹ ਲਈ 1-1 ਲੱਖ ਰੁਪਏ ਮਹੀਨਾ, 1-1 ਲੱਖ ਰੁਪਏ ਵਿਆਹ ਲਈ ਦੇਣ ਦਾ ਐਲਾਨ ਕੇਜਰੀਵਾਲ ਨੇ ਕੀਤਾ ਹੈ। ਯਮੁਨਾ ਨੂੰ ਸਾਫ਼ ਕਰਨ ਦਾ ਐਲਾਨ ਕੇਜਰੀਵਾਲ ਨੇ ਕੀਤਾ ਹੈ। ਦਿੱਲੀ ਦੀਆਂ ਸੜਕਾਂ ਨੂੰ ਸ਼ਾਨਦਾਰ ਬਣਾਉਣ ਦੀ ਗਰੰਟੀ ਦਿੱਤੀ ਹੈ ਤੇ ਕੇਜਰੀਵਾਲ ਦੀਆਂ ਇਹਨਾਂ ਗਰੰਟੀਆਂ ਤੇ ਵੱਡੇ ਸਵਾਲ ਵੀ ਉੱਠੇ ਨੇ। ਪਹਿਲਾ ਸਵਾਲ ਤਾਂ ਇਹੀ ਹੈ ਵੀ ਕੇਜਰੀਵਾਲ ਸਾਹਿਬ, ਇਹ ਗਰੰਟੀਆਂ ਤੁਸੀਂ ਦਿੱਲੀ 'ਚ ਦੇ ਰਹੇ ਹੋ, ਉਦੋਂ ਦੇ ਰਹੇ ਹੋ ਜਦੋਂ ਦਿੱਲੀ 'ਚ ਹੁਣ ਅਗਲੀ ਸਰਕਾਰ ਬਣਾਉਣ ਲਈ ਵੋਟਾਂ ਪੈ ਰਹੀਆਂ ਨੇ, ਪਰ ਹੁਣ ਤੱਕ ਦਿੱਲੀ 'ਚ ਤੁਹਾਡੀ ਸਰਕਾਰ ਹੀ ਰਹੀ ਹੈ। ਜੇਕਰ ਇਹ ਕੰਮ ਕਰਨ ਵਾਲੇ ਸੀ ਤਾਂ ਤੁਸੀਂ ਵੋਟਾਂ ਤੋਂ ਪਹਿਲਾਂ ਇਹ ਕੰਮ ਕਿਉਂ ਨਾ ਕੀਤੇ? ਕੀ ਪਹਿਲਾਂ ਔਰਤਾਂ ਨੂੰ 21-2100 ਰੁਪਈਆ ਮਹੀਨਾ ਤੁਸੀਂ ਦਿੱਲੀ 'ਚ ਨਹੀਂ ਸੀ ਦੇ ਸਕਦੇ? ਕੀ ਪਹਿਲਾਂ ਤੁਸੀਂ ਗ੍ਰੰਥੀਆਂ ਤੇ ਪੁਜਾਰੀਆਂ ਨੂੰ, ਤਿੰਨ ਵਾਰ ਤੁਹਾਡੀ ਦਿੱਲੀ 'ਚ ਲਗਾਤਾਰ ਸਰਕਾਰ ਰਹੀ, ਤੁਸੀਂ ਨਹੀਂ ਸੀ ਦੇ ਸਕਦੇ? ਔਰ ਸਵਾਲ ਤਾਂ ਇਹ ਵੀ ਹੈ, ਪੰਜਾਬ 'ਚ ਵੀ ਤੁਹਾਡੀ ਸਰਕਾਰ ਹੈ, ਪੰਜਾਬ ਦੇ ਵਿੱਚ ਵੀ ਗ੍ਰੰਥੀ ਸਿੰਘ ਤੇ ਪੁਜਾਰੀ ਹੈਗੇ ਨੇ, ਇੱਥੇ ਤੁਸੀਂ ਉਹਨਾਂ ਨੂੰ 18,000 ਮਹੀਨਾ ਕਿਉਂ ਨਹੀਂ ਦੇਣਾ ਚਾਹੁੰਦੇ? ਤੁਸੀਂ ਇਹ ਕਿਉਂ ਕਹਿ ਰਹੇ ਹੋ ਕਿ ਦਿੱਲੀ 'ਚ ਸਾਡੀ ਸਰਕਾਰ ਪਹਿਲਾਂ ਫੇਰ ਬਣਾਓ ਚੌਥੀ ਵਾਰ, ਅਸੀਂ ਫੇਰ ਦਿਆਂਗੇ? ਜਿੱਥੇ ਪੰਜਾਬ 'ਚ ਤੁਹਾਡੀ ਸਰਕਾਰ ਅਜੇ ਵੀ ਹੈਗੀ ਹੈ, ਉੱਥੇ ਵੀ ਦੇ ਹੀ ਸਕਦੇ ਹੋ। ਪੰਜਾਬ 'ਚ ਤੁਸੀਂ ਔਰਤਾਂ ਨੂੰ 1-1 ਹਜ਼ਾਰ ਮਹੀਨਾ ਦੇਣ ਦਾ ਐਲਾਨ ਕੀਤਾ ਹੋਇਆ, 3 ਸਾਲ ਬੀਤ ਗਏ ਤੁਹਾਡੀ ਸਰਕਾਰ ਨੂੰ, ਅੱਜ ਤੱਕ ਚਵਾਨੀ ਪੰਜੀ ਦੁੱਕੀ ਵੀ ਨਹੀਂ ਦਿੱਤੀ ਕਿਸੇ ਔਰਤ ਨੂੰ। ਔਰ ਇਹ ਵੱਡੇ ਸਵਾਲ ਨੇ ਜਿਹੜੇ ਮੂੰਹ ਅੱਡ ਕੇ ਖੜੇ ਹੋਏ ਨੇ। ਔਰ ਰਾਜਾ ਵੜਿੰਗ ਵੀ ਬੋਲਿਆ, ਪਰ ਰਾਜਾ ਵੜਿੰਗ ਬੋਲਿਆ ਜਿਹੜਾ ਇੱਕ ਵੱਡਾ ਕਾਂਡ ਵਾਪਰਿਆ ਅੰਮ੍ਰਿਤਸਰ ਦੇ ਵਿੱਚ, ਇੱਕ ਆਕਾਸ਼ ਨਾਂ ਦਾ ਮੁੰਡਾ ਜਿਹੜਾ ਧਰਮਕੋਟ ਦੇ ਰਹਿਣ ਵਾਲਾ, ਉਹਨੇ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜਿਹੜੇ ਸੰਵਿਧਾਨ ਦੇ ਨਿਰਮਾਤਾ ਨੇ, ਉਹ ਉਹਨਾਂ ਦੇ ਬੁੱਤ ਤੇ ਚੜ੍ਹ ਗਿਆ, ਹਥੌੜੀ ਦੇ ਨਾਲ ਬੁੱਤ ਨੂੰ ਤੋੜਨ ਲੱਗ ਪਿਆ। ਔਰ ਅੱਜ ਰਾਜਾ ਵੜਿੰਗ ਵੀ ਇਹਦੇ ਤੇ ਬੋਲਿਆ, ਹੋਰ ਵੀ ਸਾਰੇ ਬੋਲੇ ਨੇ। ਮੰਗ ਇਹ ਹੋ ਰਹੀ ਹੈ ਕਿ ਇਹਦੇ ਪਿੱਛੇ ਕੌਣ ਹੈ, ਇਹਦਾ ਪਤਾ ਲਾਉਣਾ ਚਾਹੀਦਾ ਹੈ। ਰਾਜਾ ਵੜਿੰਗ ਨੇ ਕਿਹਾ, ਰਾਜਾ ਵੜਿੰਗ ਕਹਿੰਦੇ ਕਿ ਉਸਨੇ ਪੌੜੀ ਕਿੱਥੋਂ ਲਿਆਂਦੀ, ਉਸਨੇ ਪੌੜੀ ਕਿਵੇਂ ਲਾਈ, ਇਸ ਦੇ ਪਿੱਛੇ ਗਹਿਰੀ ਸਾਜ਼ਿਸ਼ ਹੈ, ਇਹ ਸਾਰੇ ਕੁਝ ਦੀ ਸਾਜ਼ਿਸ਼ ਦਾ ਪਰਦਾ ਫਾਸ਼ ਕਰਨਾ ਚਾਹੀਦਾ ਹੈ। ਇਹ ਗੱਲਾਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਆਖੀਆਂ ਨੇ। ਵੇਖੋ, ਗੱਲ ਤਾਂ ਇਹ ਠੀਕ ਹੈ, ਭਾਵੇਂ ਰਾਜੇ ਵੜਿੰਗ ਦੇ ਉੱਪਰ ਕਈ ਸਵਾਲ ਹੈਗੇ ਨੇ, ਪਰ ਜਿਹੜੀ ਮੰਗ ਉਹਨਾਂ ਨੇ ਕੀਤੀ ਹੈ ਉਹ ਠੀਕ ਹੈ। ਜਿਹੜੇ ਬੰਦੇ ਨੇ ਉੱਥੇ ਭੀਮ ਰਾਓ ਅੰਬੇਦਕਰ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਪੂਰੀ ਉਹਦੀ ਯੋਜਨਾ ਦਾ ਪਤਾ ਤਾਂ ਲਗਾਇਆ ਹੀ ਜਾਣਾ ਚਾਹੀਦਾ ਹੈ। ਉਹਨੇ ਇੰਜ ਕਿਉਂ ਕੀਤਾ, ਉਹਦੇ ਪਿੱਛੇ ਕੌਣ ਹੈ, ਸਭ ਕੁਝ ਦਾ ਪਤਾ ਲਗਾਇਆ ਜਾਣਾ ਜ਼ਰੂਰੀ ਹੈ। ਵੇਖੋ, ਕੋਈ ਬੰਦਾ ਐਵੇਂ ਤਾਂ ਇੰਜ ਕਰ ਨਹੀਂ ਸਕਦਾ। ਪਹਿਲਾਂ ਉਸ ਦਿਨ ਵੱਡਾ ਰੌਲਾ ਪਿਆ ਜਿਸ ਦਿਨ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਐਸੀ ਟਿੱਪਣੀ ਕੀਤੀ ਜਿਹਦੇ ਤੇ ਵੱਡਾ ਰੌਲਾ ਪਿਆ ਸੀ। ਉਹਨੇ ਇਹ ਕਹਿਤਾ ਸੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਕਹਿੰਦਾ ਇਹ ਜਿਹੜੇ ਕਾਂਗਰਸ ਤੇ ਦੂਜੀਆਂ ਪਾਰਟੀਆਂ ਵਾਲੇ ਇੱਥੇ ਜਿੰਨੀ ਵਾਰ ਇੱਥੇ ਭੀਮ ਰਾਓ ਅੰਬੇਦਕਰ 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 ਬੋਲਦੇ ਨੇ, ਕਹਿੰਦਾ ਇੰਨਾ ਜੇ ਇਹ ਪ੍ਰਭੂ ਦਾ ਨਾਮ ਲੈ ਲੈਂਦੇ ਤਾਂ ਇਹਨਾਂ ਦਾ ਪਾਰ ਉਤਾਰਾ ਹੋ ਜਾਣਾ ਸੀ। ਮਤਲਬ ਡਾਕਟਰ ਭੀਮ ਰਾਓ ਨੂੰ ਬਹੁਤ ਛੋਟਾ ਕਰਕੇ ਗ੍ਰਹਿ ਮੰਤਰੀ ਨੇ ਪੇਸ਼ ਕੀਤਾ ਤੇ ਉਹਦੇ ਉੱਪਰ ਰੌਲਾ ਪਿਆ ਸੀ। ਤੇ ਹੁਣ ਕੁਝ ਲੋਕ ਇਹ ਵੀ ਗੱਲਾਂ ਕਰ ਰਹੇ ਨੇ ਕਿ ਉਸੇ ਹੀ ਸੋਚ ਵਾਲੇ ਲੋਕ ਨੇ ਜਿਹੜੇ ਉਹਨਾਂ ਨੇ ਇਹ ਕੰਮ ਕਰਵਾਇਆ ਹੋ ਸਕਦਾ ਭੀਮ ਰਾਓ ਦੇ ਬੁੱਤ ਨੂੰ। ਸੋ ਅਗਲੀ ਵੱਡੀ ਖਬਰ ਹੈ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ, ਉਹ ਕਹਿੰਦੇ ਕਿ ਪਿਛਲੇ ਦਿਨੀ ਮੈਨੂੰ ਗਿਆਨੀ ਰਘਬੀਰ ਸਿੰਘ ਦਾ, ਅਕਾਲ ਤਖਤ ਦੇ ਜਥੇਦਾਰ ਦਾ ਫੋਨ ਆਇਆ। ਉਹਨਾਂ ਨੇ ਕਿਹਾ ਕਿ ਜਥੇਦਾਰ ਜੀ, ਪੰਥ ਵਿੱਚ ਕੀ ਹੋ ਰਿਹਾ ਹੈ? ਔਰ ਜਿਹੜੇ ਗਿਆਨੀ ਹਰਪ੍ਰੀਤ ਨੇ, ਉਹਨਾਂ ਨੇ ਬਹੁਤ ਵੱਡੀ ਇੱਕ ਗੱਲ ਆਖੀ ਹੈ। ਗਿਆਨੀ ਹਰਪ੍ਰੀਤ ਨੇ ਆਖਿਆ, ਉਹ ਕਹਿੰਦੇ ਕਿ ਮੇਰੇ ਵਿਰੁੱਧ ਮੁੱਖ ਜਿਹੜੇ ਸਾਜ਼ਿਸ਼ਕਰਤਾ ਨੇ, ਉਹ ਬਾਦਲਾਂ ਵੱਲ ਉਂਗਲ ਕੀਤੀ ਉਹਨਾਂ ਨੇ। ਔਰ ਉਹ ਕਹਿੰਦਾ ਜਥੇਦਾਰਾਂ ਦੀ ਮੀਟਿੰਗ ਮੁਲਤਵੀ ਹੋਈ ਨਹੀਂ ਗੀ, ਬਲਕਿ ਮੇਰੇ ਵਿਰੁੱਧ ਘੜੀ ਜਾ ਰਹੀ ਹੈ ਰਣਨੀਤੀ। ਇਹ ਗੱਲ ਆਖੀ ਹੈ ਗਿਆਨੀ ਹਰਪ੍ਰੀਤ ਨੇ। ਗਿਆਨੀ ਹਰਪ੍ਰੀਤ ਨੇ ਇਹ ਵੀ ਆਖਿਆ ਵੀ ਇਹ ਜਿਹੜੀ ਤਿੰਨ ਮੈਂਬਰੀ ਜਾਂਚ ਕਮੇਟੀ ਮੇਰੇ ਵਿਰੁੱਧ ਬਣਾਈ ਹੈ, ਇਹਦੀ ਅਗਵਾਈ ਮੈਸੇਂਜਰ ਆਫ ਬਾਦਲ ਕਰ ਰਹੇ ਨੇ। ਮਤਲਬ ਬਾਦਲਾਂ ਦੇ ਮੁਤਾਬਕ ਉਹ ਤਿੰਨ ਮੈਂਬਰੀ ਜਾਂਚ ਕਮੇਟੀ ਕੰਮ ਕਰ ਰਹੀ ਹੈ। ਇਹ ਗੱਲ ਗਿਆਨੀ ਹਰਪ੍ਰੀਤ ਨੇ ਆਖੀ ਹੈ। ਔਰ ਅਗਲੀ ਗੱਲ ਉਹਨਾਂ ਨੇ ਆਖੀ ਹੈ, ਇਸ ਦੀ ਸਰਪ੍ਰਸਤੀ ਅਕਾਲ ਤਖਤ ਸਾਹਿਬ ਦੇ ਕੱਢੇ ਹੋਏ ਵੱਡੇ ਲੀਡਰ ਵਜੋਂ ਕੀਤੀ ਜਾ ਰਹੀ ਹੈ। ਮਤਲਬ ਇਸ਼ਾਰਾ ਸ਼ਾਇਦ ਵਿਰਸਾ ਸਿੰਘ ਵਲਟੋਹਾ ਵੱਲ ਹੈ। ਔਰ ਉਸ ਵੱਲੋਂ ਆਪਣੀ ਗੱਡੀ 'ਚ ਬਿਠਾ ਕੇ ਮੇਰੇ ਖਿਲਾਫ ਗਵਾਹ ਵੀ ਭੁਗਤਾਏ ਜਾ ਰਹੇ ਹਨ। ਇਹ ਗੱਲ ਗਿਆਨੀ ਹਰਪ੍ਰੀਤ ਨੇ ਆਖੀ ਹੈ। ਔਰ ਜਿਹੜੇ ਗਿਆਨੀ ਰਘਬੀਰ ਸਿੰਘ ਹੈ, ਜਥੇਦਾਰ ਅਕਾਲ ਤਖਤ ਸਾਹਿਬ, ਉਹਨਾਂ ਨੇ ਵੀ ਇਹਦੇ ਤੇ ਟਿੱਪਣੀ ਕੀਤੀ ਹੈ। ਔਰ ਉਹਨਾਂ ਨੇ ਇਹ ਆਖਿਆ, ਉਹ ਕਹਿੰਦੇ ਕਿ ਜਿਹੜੀ ਗੱਲ ਮੈਸੇਂਜਰ ਆਫ ਬਾਦਲ ਵਾਲੀ ਆਖੀ ਹੈ ਗਿਆਨੀ ਹਰਪ੍ਰੀਤ ਨੇ, ਇਹ ਤਾਂ ਗਿਆਨੀ ਹਰਪ੍ਰੀਤ ਨੂੰ ਹੀ ਪੁੱਛੀ ਜਾਣੀ ਚਾਹੀਦੀ ਹੈ, ਪਰ ਛੋਟੇ-ਛੋਟੇ ਕਲਿੱਪ ਬਣਾ ਕੇ ਪੇਸ਼ ਕਰਨੇ ਗਲਤ ਨੇ, ਕਿਉਂਕਿ ਪਿਛਲੇ ਦਿਨੀ ਕੁਝ ਕਲਿੱਪ ਜਿਹੜੇ ਆ ਗਿਆਨੀ ਹਰਪ੍ਰੀਤ ਦੇ, ਉਹ ਇਸ ਤਰ੍ਹਾਂ ਵਾਇਰਲ ਕੀਤੇ ਗਏ ਨੇ। ਉਸ ਤੋਂ ਬਾਅਦ ਫਿਰ ਹੁਣ ਅਕਾਲੀ ਦਲ ਦੀ ਇੱਕ ਕਮੇਟੀ ਦੁਆਰਾ ਝਿੰਜਰ ਦੀ ਅਗਵਾਈ ਦੇ ਵਿੱਚ ਅਕਾਲ ਤਖਤ ਨੂੰ ਸ਼ਿਕਾਇਤ ਕੀਤੀ ਗਈ ਹੈ ਤੇ ਇਸ ਤਰ੍ਹਾਂ ਛੋਟੇ-ਛੋਟੇ ਜਿਹੜੇ ਵੀਡੀਓ ਕਲਿੱਪ ਤੇ ਹੋਰ ਚੀਜ਼ਾਂ ਬਣਾ ਕੇ ਪੇਸ਼ ਕੀਤੀਆਂ ਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ, ਇਹਨਾਂ ਦੇ ਉੱਪਰ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਨੇ ਟਿੱਪਣੀ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਗਿਆਨੀ ਹਰਪ੍ਰੀਤ ਦਾ ਸਤਿਕਾਰ ਹੋਣਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਗਿਆਨੀ ਹਰਪ੍ਰੀਤ ਵਾਲੇ ਮਾਮਲੇ ਦੀ ਜਿਹੜੀ ਤਿੰਨ ਮੈਂਬਰੀ ਕਮੇਟੀ ਜਾਂਚ ਕਰ ਰਹੀ ਹੈ। ਇਹ ਗੱਲਾਂ ਉਹਨਾਂ ਨੇ ਆਖੀਆਂ ਨੇ। ਔਰ ਇਸ ਤੋਂ ਵੱਡੀ ਅਗਲੀ ਖਬਰ ਹੈ ਕਿ ਅਮਰੀਕਾ ਜਿਹੜਾ ਹੈ, ਅਮਰੀਕਾ 1 ਲੱਖ ਭਾਰਤੀਆਂ ਦੀ ਨੌਕਰੀ ਖੋਹਣ ਜਾ ਰਿਹਾ ਹੈ। ਅਮਰੀਕਾ ਨੇ ਪਿਛਲੇ ਦਿਨਾਂ ਤੋਂ ਇਹ ਬਿਗਲ ਵਜਾਇਆ ਹੋਇਆ ਵੀ ਜਿੰਨੇ ਵੀ ਗੈਰ ਕਾਨੂੰਨੀ ਤਰੀਕੇ ਨਾਲ ਪ੍ਰਵਾਸੀ ਆ ਕੇ ਅਮਰੀਕਾ 'ਚ ਰਹਿ ਰਹੇ ਨੇ, ਉਹ ਚਾਹੇ ਕਿਸੇ ਵੀ ਦੇਸ਼ ਦੇ ਨੇ, ਉਹਨਾਂ ਨੂੰ ਅਸੀਂ ਕੱਢਣਾ, ਜਿਨ੍ਹਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਭਾਰਤੀ ਲੋਕ ਵੀ ਸ਼ਾਮਲ ਨੇ। ਔਰ ਜਿਹੜੇ ਉੱਥੇ ਹੁਣ ਕੰਮ ਕਰ ਰਹੇ ਨੇ, ਉਹਨਾਂ ਦੀਆਂ ਵੱਡੀ ਗਿਣਤੀ ਦੀਆਂ ਨੌਕਰੀਆਂ ਜਿਹੜੀਆਂ ਨੇ, ਉਹ ਸੁਰੱਖਿਅਤ ਨਹੀਂ ਰਹੀਆਂ। ਔਰ ਅਮਰੀਕਾ ਦੇ ਵਿੱਚ ਇਹ ਬਹੁਤ ਇੱਕ ਤਣਾਅ ਭਰਿਆ ਮਾਹੌਲ ਜਿਹੜਾ ਉਹ ਲਗਾਤਾਰ ਬਣ ਰਿਹਾ। ਦੂਜੇ ਪਾਸੇ ਜਦ ਆਪਾਂ ਵੇਖਦੇ ਆ ਤੇ ਇੱਕ ਵੱਡੀ ਖਬਰ ਹੋਰ ਆਈ ਕਿ ਵਿੱਕੀ ਮਿੱਡੂ ਖੇੜਾ, ਜਿਸ ਦਾ 2021 ਅਗਸਤ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ, ਉਹਦੇ ਕਾਤਲਾਂ ਨੂੰ ਅੱਜ ਮੋਹਾਲੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇੱਕ ਕਾਤਲ ਦਾ ਨਾਂ ਅਨਿਲ, ਦੂਜੇ ਦਾ ਨਾਂ ਅਜੇ ਤੇ ਤੀਜੇ ਦਾ ਨਾਂ ਸੱਜਣ ਦੱਸਿਆ ਜਾ ਰਿਹਾ ਹੈ। ਔਰ ਤਿੰਨਾਂ ਕਾਤਲਾਂ ਨੂੰ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਤੇ 2-2 ਲੱਖ ਰੁਪਏ ਦਾ ਜੁਰਮਾਨਾ ਉਹ ਸੁਣਾਇਆ। ਹੁਣ ਇਹ ਵਿੱਕੀ ਮਿੱਡੂ ਖੇੜਾ ਜਦ ਕਤਲ ਹੋਇਆ ਸੀ, ਉਸ ਵਕਤ ਕਾਫੀ ਵੱਡੇ ਸਵਾਲ ਉੱਠੇ ਸੀ। ਉਧਰ ਡੱਲੇਵਾਲ ਦੀ ਇੱਕ ਹੋਰ ਨਵੀਂ ਵੀਡੀਓ ਆਈ ਹੈ, ਜਿਹਦੇ ਵਿੱਚ ਡੱਲੇਵਾਲ ਸਾਹਿਬ ਨੇ ਇਹ ਦੱਸਿਆ ਕਿ ਇਲਾਜ ਲੈਣ ਤੋਂ ਬਾਅਦ ਵੀ ਮੇਰੇ ਸਰੀਰ ਠੀਕ ਤਰ੍ਹਾਂ ਕੰਮ ਨਹੀਂ ਕਰ ਰਿਹਾ। ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਜਿਹੜੀ 14 ਫਰਵਰੀ ਨੂੰ ਮੀਟਿੰਗ ਸਰਕਾਰ ਨਾਲ ਹੋਣੀ, ਕੇਂਦਰ ਸਰਕਾਰ ਨਾਲ, ਕੀ ਤੁਸੀਂ ਉਹਦੇ ਜਾਓਗੇ, ਤਾਂ ਡੱਲੇਵਾਲ ਸਾਹਿਬ ਨੇ ਕਿਹਾ ਕਿ ਜੇਕਰ ਮੇਥੋਂ ਉੱਠਿਆ ਗਿਆ, ਤੁਰਿਆ ਗਿਆ ਤਾਂ ਜਾਵਾਂਗਾ। ਪਰ ਉਹਨਾਂ ਨੇ ਕਿਹਾ ਕਿ ਮੇਰਾ ਸਰੀਰ, ਮੇਰੀਆਂ ਲੱਤਾਂ, ਮੇਰੇ ਗੋਡੇ ਭਾਰ ਨਹੀਂ ਝੱਲਦੇ, ਮੇਰੇ ਤੋਂ ਉੱਠਿਆ ਤੁਰਿਆ ਨਹੀਂ ਜਾਂਦਾ। ਉਹਨਾਂ ਨੇ ਕਿਹਾ ਕਿ ਜੇਕਰ ਮੇਰੇ ਤੋਂ ਨਾ ਤੁਰਿਆ ਗਿਆ ਤਾਂ ਫਿਰ ਮੈਂ ਵੀਡੀਓ ਕਾਨਫਰੰਸ ਦੇ ਰਾਹੀਂ ਆਪਣੀ ਪੇਸ਼ੀ ਉੱਥੇ ਭੁਗਤਾਵਾਂਗਾ। ਉਧਰ ਜਿਉਂਦ ਪਿੰਡ, ਜਿੱਥੇ ਉਗਰਾਹਾਂ ਜਥੇਬੰਦੀ ਨੇ ਵੱਡਾ ਮੋਰਚਾ ਲਾਇਆ ਹੋਇਆ, ਉੱਥੇ ਅੱਜ ਕਿਰਤੀ ਕਿਸਾਨ ਯੂਨੀਅਨ ਜਥੇਬੰਦੀ ਜਿਹੜੀ ਆ ਉਹ ਹਮਾਇਤ ਦੇ ਵਿੱਚ ਪਹੁੰਚੀ ਹੈ। ਹੋਰ ਜਥੇਬੰਦੀਆਂ ਵੀ ਪਹੁੰਚ ਰਹੀਆਂ ਨੇ, ਕਿਉਂਕਿ ਜਿਉਂਦ ਪਿੰਡ ਦੇ ਵਿੱਚ ਵੱਡਾ ਮੋਰਚਾ ਲੱਗਾ ਹੋਇਆ ਬਠਿੰਡਾ ਦੇ ਵਿੱਚ। ਉਹ ਮੋਰਚਾ ਹੈ ਪਿੰਡ ਦੇ ਸੈਂਕੜੇ ਪਰਿਵਾਰਾਂ ਦੀ 600 ਕਿੱਲੇ ਤੋਂ ਉੱਪਰ ਜ਼ਮੀਨ ਦਾ ਮਾਮਲਾ ਹੈ, ਜਿਹੜੀ ਜ਼ਮੀਨ ਉੱਥੋਂ ਦੇ ਲੋਕ ਕਹਿ ਰਹੇ ਨੇ ਕਿ ਇਹ ਅਸੀਂ ਸਦੀਆਂ ਤੋਂ ਵਾਹੁੰਦੇ ਬੀਜਦੇ ਆ ਰਹੇ ਹਾਂ। ਉਹ ਲੋਕ ਕਹਿ ਰਹੇ ਨੇ, ਕਿਸਾਨ ਕਹਿ ਰਹੇ ਨੇ ਕਿ ਪਿੰਡ ਦੇ ਸੈਂਕੜੇ ਪਰਿਵਾਰਾਂ ਕੋਲ 2-2, 4-4 ਕਿੱਲੇ ਕਰਕੇ ਉਹ ਜ਼ਮੀਨ ਹੈ, ਇਹਦੇ ਚੋਂ ਰੋਟੀ ਖਾ ਰਹੇ ਹਾਂ, ਇਹ ਜ਼ਮੀਨ ਅਸੀਂ ਬੰਜਰ ਤੋਂ ਆਬਾਦ ਬਣਾਈ ਹੈ ਤੇ ਹੁਣ ਸਰਕਾਰ ਇਸ ਨੂੰ ਲੈ ਲੈਣਾ ਚਾਹੁੰਦੀ ਹੈ। ਇਹ ਗੱਲ ਲੋਕ ਤੇ ਜਥੇਬੰਦੀਆਂ ਕਹਿ ਰਹੀਆਂ ਨੇ। ਮੋਰਚਾ ਉੱਥੇ ਲੱਗਾ ਹੋਇਆ। ਬੀਤੇ ਕੱਲ ਕਿਸਾਨਾਂ ਨੇ ਵੱਡਾ ਟਰੈਕਟਰ ਮਾਰਚ ਪੂਰੇ ਦੇਸ਼ 'ਚ ਕੱਢਿਆ 26 ਜਨਵਰੀ ਦੇ ਮੁੱਦੇ ਦੇ ਉੱਪਰ। ਦਾਅਵਾ ਹੈ ਕਿਸਾਨ ਜਥੇਬੰਦੀਆਂ ਦਾ ਕਿ ਲੱਖ ਦੇ ਕਰੀਬ ਟਰੈਕਟਰ ਜਿਹੜੇ ਨੇ ਉਹ ਸੜਕਾਂ ਤੇ ਆਏ ਨੇ, ਪਰ ਗਿਣਤੀ ਪੱਖੋਂ ਜੇ ਗੱਲ ਨਾ ਕਰੀਏ ਤਾਂ ਪੂਰੇ ਪੰਜਾਬ 'ਚ ਹਰ ਕਸਬੇ, ਹਰ ਤਹਿਸੀਲ, ਹਰ ਜ਼ਿਲ੍ਹੇ ਔਰ ਸਾਰੀਆਂ ਸੜਕਾਂ ਤੇ ਕੱਲ ਟਰੈਕਟਰ ਹੀ ਟਰੈਕਟਰ ਨਜ਼ਰ ਆਏ। ਔਰ ਕਿਸਾਨ ਜਥੇਬੰਦੀਆਂ ਨੇ ਤਿੰਨ ਐਲਾਨ ਹੋਰ ਕਰ ਦਿੱਤੇ ਨੇ। ਉਹਨਾਂ ਨੇ ਐਲਾਨ ਇਹ ਕੀਤੇ ਆ, ਸ਼ੰਭੂ ਤੇ ਖਨੌਰੀ ਤੇ ਲੜਾਈ ਲੜ ਰਹੀਆਂ ਜਥੇਬੰਦੀਆਂ ਨੇ, ਕਿ 11 ਫਰਵਰੀ ਨੂੰ, 12 ਫਰਵਰੀ ਤੇ 13 ਫਰਵਰੀ ਨੂੰ ਲਗਾਤਾਰ ਮਹਾ ਪੰਚਾਇਤਾਂ ਕੀਤੀਆਂ ਜਾਣਗੀਆਂ। ਪਹਿਲੀ ਪੰਚਾਇਤ ਜਿਹੜੀ ਆ ਉਹ ਰਤਨ ਗਿਰੀ ਦੇ ਵਿੱਚ ਕੀਤੀ ਜਾਏਗੀ, ਦੂਜੀ ਪੰਚਾਇਤ 12 ਫਰਵਰੀ ਨੂੰ ਖਨੌਰੀ ਬਾਰਡਰ ਤੇ ਕੀਤੀ ਜਾਏਗੀ ਤੇ ਤੀਜੀ ਮਹਾ ਪੰਚਾਇਤ ਆ ਜਿਹੜੀ ਉਹ 13 ਫਰਵਰੀ ਨੂੰ ਸ਼ੰਭੂ ਬਾਰਡਰ ਦੇ ਉੱਪਰ ਕੀਤੀ ਜਾਏਗੀ। ਇਹ ਐਲਾਨ ਕਿਸਾਨ ਜਥੇਬੰਦੀਆਂ ਨੇ ਕੀਤਾ ਹੈ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।